ਬਾਈ, ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਬਾਈ, ਇਸ ਪਾਸੇ ਕਿਹੜੇ ਸੰਨ ਚ ਆ ਗਏ ਸੀ ਭਰਾ ਤੁਸੀਂ?
2017 ਚ ਬਾਈ, 13 ਜਨਵਰੀ ਨੂੰ ਪਹਿਲੀ ਮੱਝ ਲਿਆਂਦੀ ਸੀ ਆਪਾਂ।
ਜੀ ਬਾਈ।
ਬਸ 2016 ਦੇ ਵਿੱਚ ਮਤਲਬ ਇਹ ਚੀਜ਼ ਲੱਗਿਆ ਵੀ ਯਾਰ ਆਪਾਂ ਨੂੰ ਰੱਖਣੀ ਜ਼ਰੂਰੀ ਹੈ ਇਹ ਨਾਲ ਨਾਲ ਕੁੱਤਿਆਂ ਦੇ।
ਜੀ।
ਬਸ 17 ਦੇ ਵਿੱਚ ਪਹਿਲੀ ਆਪਾਂ ਮੱਝ ਲੈ ਆਂਦੀ ਸੀ।
ਜੇ ਆਪਾਂ ਦੇਖੀਏ ਵੀ ਇੱਕ ਮੱਝ ਤੋਂ ਹੀ ਸਟਾਰਟ ਕੀਤਾ ਸੀ ਬਾਈ ਫਾਰਮ?
ਹਾਂ ਬਾਈ, ਪਹਿਲਾਂ ਸੈਕਟਰੀ ਵਾਲੀ ਮੱਝ ਜਿਹਨੂੰ ਕਹਿੰਦੇ ਨੇ ਸੱਬੋ ਨਾਮ ਰੱਖਿਆ ਸੀਗਾ।
ਜੀ।
ਤਾਂ ਉਸੇ ਮੱਝ ਤੋਂ ਸਟਾਰਟ ਕੀਤਾ। 13 ਜਨਵਰੀ ਨੂੰ ਆਪਾਂ ਮੱਝ ਲਿਆਂਦੀ। ਮੇਲਾ ਵੀ ਪਹਿਲਾਂ ਜਿੱਤਣ ਵਾਲੀ ਹੋਈ ਸੀ। 13 ਜਨਵਰੀ ਨੂੰ ਆਈ ਤੇ ਕ੍ਰਾਸ ਅਸੀਂ ਕਰਾ ਲਿਆਂਦੀ ਸੀ, 13-15 ਦਿਨ ਹੀ ਹੋਏ ਸੀ, 1 ਜਨਵਰੀ ਨੂੰ ਮੰਨ ਲਓ, ਕਿਉਂਕਿ 2 ਮਹੀਨੇ ਪਿੱਛੇ ਹਟ ਕੇ 10ਵੇਂ ਮਹੀਨੇ ਸੂੰਦੀ ਹੁੰਦੀ ਹੈ।
ਜੀ।
ਤਾਂ ਉਦੋਂ ਬਾਅਦ ਫਿਰ ਜਦੋਂ ਬੱਚਾ ਤਾਂ ਉਹਦਾ ਰਾਹ 'ਚ ਮਰ ਗਿਆ ਸੀ।
ਜੀ।
ਆਉਂਦੀ ਦੀ ਕੱਟੀ ਤੇ, ਪਰ ਫਿਰ ਵੀ ਐਂ ਜੇ ਦਲੇਰੀ ਜੀ ਹੁੰਦੀ ਸੀ ਵੀ ਯਾਰ ਕੁਛ ਨਹੀਂ ਹੁੰਦਾ, ਆਪਾਂ ਤਾਂ ਬਰੀਡ ਵਾਸਤੇ ਲੈਤੀ ਆ, ਕੋਈ ਗੱਲ ਨਹੀਂ, ਜੇ ਐਤਕੀ ਦੁੱਧ ਘੱਟ ਦੇ ਦੂ, ਬੱਚਾ ਮਰ ਗਿਆ, ਠੱਠ ਕਰ ਲੂ, ਤਾਂ ਅਗਲਾ ਸੂਆ ਠੀਕ ਹੈ, ਹਨਾ। ਮੈਂ ਹਰ ਚੀਜ਼ ਨੂੰ ਬਸ ਐਂ ਮਿੱਥ ਕੇ ਲਿਆਉਂਦਾ ਸੀ ਵੀ ਅਗਲਾ ਸੂਆ। ਫਿਰ ਉਹ ਦਸੰਬਰ ਜਦੋਂ ਮੇਲੇ ਸਟਾਰਟ ਹੋਏ ਸੀਗੇ, 10ਵੇਂ ਮਹੀਨੇ ਸੂ ਪਈ ਦਸੰਬਰ ਤੱਕ, ਤੇ ਫਿਰ ਪਹਿਲੇ ਮੇਲੇ 17 'ਚ ਹੀ ਉਹਦੇ ਨਾਲ ਮੇਲਾ ਜਿੱਤ ਲਿਆ ਪਹਿਲਾ।
ਅੱਛਾ।
ਤੇ 18 'ਚ ਵੀ, 19 'ਚ, ਫਿਰ ਕਾਫੀ ਉਹਨੇ ਮੇਲੇ ਲਗਾਤਾਰ ਜਿੱਤੇ ਉਹਨੇ ਮੱਝ ਨੇ।
ਜੀ।
ਹਾਂਜੀ।
ਤੇ ਜਿਵੇਂ ਬਾਈ ਪਹਿਲਾਂ ਜੇ ਆਪਾਂ ਦੇਖੀਏ ਨਾ, ਤੁਹਾਡਾ 2017 ਤੋਂ ਪਹਿਲਾਂ ਡੌਗ ਦੇ ਵਿੱਚ ਵੀ ਇੱਕ ਚੰਗਾ ਨਾਮ ਸੀਗਾ।
ਹਾਂਜੀ ਬਾਈ, ਬਿਲਕੁਲ ਜੀ, ਹਾਂਜੀ।
ਤੇ ਇਹ ਖਿਆਲ ਕਿਵੇਂ ਆਇਆ ਵੀ ਬਾਈ ਆਪਾਂ ਪਸ਼ੂ ਰੱਖੀਏ ਨਾਲ?
ਖਿਆਲ ਜਦੋਂ ਬਾਈ ਮੈਨੂੰ ਇੱਕ ਚੀਜ਼ ਮਹਿਸੂਸ ਹੁੰਦੀ ਸੀ, ਜਦੋਂ ਕੁੱਤੇ ਆਪਾਂ ਰੱਖਦੇ ਸੀ ਨਾ ਸ਼ੌਂਕ ਨੂੰ, ਜਿਹੜਾ ਤਾਂ ਬੰਦਾ ਸ਼ੌਂਕ ਨੂੰ ਪਾਲਦਾ ਉਹ ਗੱਲ ਵੱਖਰੀ ਹੈ।
ਜੀ। ਜੀ।
ਜਦੋਂ ਕੁੱਤਿਆਂ ਦਾ ਸਿਸਟਮ ਕੀ ਲੱਗਿਆ, ਕੁੱਤੇ ਜਦੋਂ ਬਾਹਰੋਂ ਇੰਪੋਰਟ ਕਰਵਾਉਂਦੇ ਹੁੰਦੇ ਸੀ, ਜਦੋਂ ਇੰਪੋਰਟ ਦੇ ਗਾਹਾਂ ਬੱਚੇ ਬਣਨੇ, ਜਿਹੜੇ ਬੰਦੇ ਨੇ ਵੀ ਮੇਲ ਇੰਪੋਰਟ ਰੱਖ ਲਿਆ, ਉਹ ਹਰ ਬੰਦਾ ਸਟੱਡ ਬਣਾਉਂਦਾ ਸੀਗਾ।
ਜੀ। ਜੀ।
ਇੱਕ ਟਾਈਮ ਇਦਾਂ ਆ ਗਿਆ ਸੀਗਾ ਕੁੱਤਿਆਂ ਦੇ ਵਿੱਚ 16 ਤੇ 17, ਮਤਲਬ ਇੰਨਾ ਡਾਮਾਡੋਲ ਕੰਮ ਹੋ ਗਿਆ ਸੀ ਵੀ ਹਰ ਇੱਕ ਜਿਹਦੇ ਕੋਲੇ ਚਾਰ ਅਮਰੀਕਨ ਬੁਲੀ ਕੁੱਤੀਆਂ, ਉਹਦੇ ਘਰੇ ਕੁੱਤਾ ਉਹਨੇ ਆਪ ਹੀ ਪਾਲ ਲੈਣਾ ਸੀ। ਉਹਨੇ ਐਂ ਨਹੀਂ ਦੇਖਿਆ ਵੀ ਬਰੀਡ ਗਲਤ ਹੋ ਜੂ ਜਾਂ ਸਹੀ ਹੋ ਜੂ, ਭਾਵੇਂ ਦੀ ਅਨਬਰੀਡ ਹੀ ਹੋ ਜੇ, ਬਸ ਉਹਨੂੰ ਐਂ ਹੁੰਦਾ ਸੀ ਬਸ ਇੱਕ ਵਾਰੀ ਵੀ ਬਾਹਰ ਫੀਸ ਨਾ ਜਾਵੇ। 2016 ਵਾਲਾ ਕੰਪੀਟੀਸ਼ਨ ਦੇਖਿਆ ਮੁਕਤਸਰ ਸਾਹਿਬ ਦਾ।
ਜੀ।
ਮੈਂ ਦੇਖਿਆ, ਮੈਂ ਕਿਹਾ ਯਾਰ ਕਿਤੇ ਮੱਝਾਂ ਕਨੀ ਕੋਈ ਧਿਆਨ ਨਹੀਂ ਸੀ, ਨਾ ਹੀ ਘਰੇ ਕਿਤੇ ਸੰਗਲ ਪਾਇਆ ਸੀ।
ਜੀ।
ਮੈਂ ਦੇਖਿਆ, ਮੈਂ ਕਿਹਾ ਯਾਰ ਭੈਣ ਕਿੰਨੀ ਸੋਹਣੀ ਮੱਝ ਜਚਾਈ ਇੱਥੋਂ, ਐ ਵੀ ਮੁੰਨੀ ਵੀ ਐ, ਲੱਤਾਂ ਤੱਕ ਬਾਲ ਆ, ਹਨਾ, ਵੀ ਕੱਟ ਕੁੱਟ ਪਾਏ ਵੇ, ਬੜੀ ਸੋਹਣੀ ਲੱਗੀ। ਤੇ ਜਦੋਂ ਅਡਰ ਕੰਨੀ ਝਾਕੇ ਤੇ ਯਾਰ ਰੂਹ ਖੁਸ਼ ਹੋ ਗਈ। ਮੈਂ ਕਿਹਾ ਯਾਰ ਬਾਕੀ ਐਡੇ ਵੱਡੇ ਅਡਰ ਹੁੰਦੇ ਆ ਕਿ ਇੱਕ ਅੱਧੀ ਦੇ ਹੁੰਦੇ ਆ? ਨਹੀਂ, ਉਹ ਕਹਿੰਦੇ ਵੀ ਜੇ ਬਰੀਡ ਤੇ ਕੰਮ ਕਰਦੇ ਆ, ਬਰੀਡ ਵਾਲੀਆਂ 20 ਲੀਟਰ ਤੋਂ ਲਾ ਕੇ 24-25 ਲੀਟਰ ਤੱਕ ਦੁੱਧ ਦੇ ਦਿੰਦੀਆਂ। ਠੀਕ ਆ, ਵੀ ਰੀਅਲ ਮੈਸਾਂ ਇਹਨਾਂ ਚੰਗੀਆਂ। ਬਸ ਉੱਥੋਂ ਰੁਝਾਅ ਫਿਰ ਮੈਂ ਜਿਵੇਂ ਆਪਾਂ ਪੁੱਛਦੇ ਹੁੰਦੇ ਹਾਂ ਵੀ ਮੈਂ ਕਿਹਾ ਯਾਰ ਕੁੱਤਿਆਂ 'ਚ ਤਾਂ ਚੱਲ ਆਪਾਂ ਮੇਲੇ ਮੂਲੇ ਵੀ ਬਹੁਤ ਜਿੱਤਦੇ ਆ, ਵੀ ਇਹਨਾਂ ਦੇ ਵਿੱਚ ਮੇਲਿਆਂ ਮੂਲਿਆਂ ਦਾ ਕੀ ਫੰਡਾ ਹੈ?
ਜੀ।
ਠੀਕ ਆ, ਉਹ ਕਹਿੰਦੇ ਨਾਮ ਨੂਮ ਤਾਂ ਚੰਗੇ ਆ ਮੇਲਿਆਂ ਦੇ ਵਿੱਚ ਵੀ, ਇਹਨਾਂ ਦੇ ਚਵਾਂਗਾਂ ਦੇ ਵਿੱਚ ਵੀ, ਜਿਵੇਂ ਕੁੱਤਿਆਂ 'ਚ ਤਾਂ ਨਾਮ ਘੱਟ ਹੁੰਦੇ, ਇਹਨਾਂ 'ਚ ਬਹੁਤ ਜ਼ਿਆਦੇ ਆ।
ਜੀ।
ਤੇ ਇਹਨਾਂ ਦੀ ਇੱਜ਼ਤ ਵੱਖਰੀ ਆ ਤੇ ਵੀ ਦੁੱਧ ਪਾਣੀ ਦਾ ਵੀ ਨਾਲ ਹੈ। ਬਸ ਉੱਥੋਂ ਬਸ 16 ਦੇ ਵਿੱਚ ਘਰੇ ਮੁੜਿਆ ਤੇ ਉਦੋਂ ਬਾਅਦ ਬਸ ਇੱਕ ਦਿਮਾਗ ਕੰਨੀਓਂ ਭਾਲ ਚੱਲਣ ਲੱਗ ਗਈ। ਦਵਿੰਦਰ ਨੂੰ ਵੀ ਮੈਂ ਆਖਿਆ, ਮੈਂ ਕਿਹਾ ਯਾਰ ਮੇਲੇ ਮੂਲੇ ਜਿੱਤਿਆ ਕਰੇ, ਮੱਝਾਂ ਮੁੱਝਾਂ ਰੱਖੀਏ। ਦਵਿੰਦਰ ਕਹਿੰਦਾ ਬਾਈ ਯਾਰ ਪੁਰਾਣੇ ਬਰੀਡਰ ਬੈਠੇ, ਨਹੀਂ ਜਿੱਤਣ ਦਿੰਦੇ।
ਜੀ।
ਮੈਂ ਕਿਹਾ ਨਹੀਂ ਦਵਿੰਦਰ, ਇਹ ਵਹਿਮ ਹੀ ਹੁੰਦਾ, ਆਪਾਂ ਜਿੰਨਾ ਟਾਈਮ ਬਾਹਰ ਨਹੀਂ ਨਿਕਲਦੇ। ਹੁਣ ਉਹ ਕਿਹੜਾ ਵਿਚਾਰੇ ਆਪਾਂ ਨੂੰ ਕਹਿੰਦੇ ਆ ਵੀ ਅਸੀਂ ਸਾਡੇ ਰਿੰਗ 'ਚ ਨਾ ਵੜਿਓ ਤੁਸੀਂ, ਅਸੀਂ ਖੜਾਂਗੇ।
ਜੀ।
ਪਰ ਉਹ ਜੇ ਪਸ਼ੂ ਕੋਈ ਬਰੋਬਰ ਦਾ ਲੈ ਕੇ ਜਾਵਾਂਗੇ ਬਰੀਡਰ ਕੋਲੇ, ਚੰਗਾ ਜ਼ਿਆਦੇ ਹੁੰਦਾ, ਬਰੀਡਰ ਤਾਂ ਹੀ ਨਹੀਂ ਜਿੱਤਣ ਦਿੰਦਾ ਦੂਜੇ ਬੰਦੇ ਨੂੰ।
ਜੀ।
ਵੀ ਜੇ ਹੋ ਸਕਦਾ ਆਪਾਂ ਚੰਗੀ ਜ਼ਿਆਦੇ ਭਾਲ ਲਈਏ ਤਾਂ ਆਪਾਂ ਜਿੱਤੀਏ। ਬਸ ਉੱਥੋਂ ਸਾਡੀ ਰਿਸਰਚ ਸ਼ੁਰੂ ਹੋਣ ਲੱਗ ਗਈ।
ਤਾਂ ਰੁੜਕੀ ਵਾਲਿਆਂ ਕੋਲੇ ਪਹਿਲੀ ਮੱਝ ਆਈ ਵੀ ਸੀ ਉੱਚੀ ਰੁੜਕੀ ਵਾਲਿਆਂ ਕੋਲੇ, ਇਹ ਸੈਕਟਰੀ ਨਾਮ ਦੇ ਬੰਦੇ ਤੋਂ ਆਈ ਸੀ। ਤਾਂ 3.5 ਲੱਖ ਦੀ ਆ ਕੇ ਮੇਲੇ ਤੇ ਬਿਮਾਰ ਹੋ ਗਈ। ਬਈ ਇਹਨੇ ਕਿਤੇ ਧਾਰ ਧੂਰ ਉੱਥੇ ਸੂਪੀ ਸਾਰੀ ਕੱਢਤੀ, ਤਾਂ ਮੱਝ ਬਹਿ ਗਈ, ਮਿਲਕ ਫੀਵਰ ਮੰਨ ਗਈ ਤੇ ਉਹਨਾਂ ਨੇ ਘਰੇ ਤੋਰਤੀ ਮੱਝ। ਉਹ ਤੋਂ ਬਾਅਦ ਜਦੋਂ ਤੋਕੜ ਹੋ ਗਈ ਜੀ, ਮੇਲਾ ਨਹੀਂ ਜਿੱਤੀ, ਕਿਉਂਕਿ ਮੇਲੇ ਦੇ ਮਾਰੇ ਲਿਆਂਦੀ ਹੈ। ਉਹ ਤੋਂ ਬਾਅਦ ਉਹ ਤੋਕੜ ਮੱਝ 2.25 ਲੱਖ ਦੀ 5-6 ਮਹੀਨੇ ਦੀ ਸੂਈ ਵੀ ਮੈਂ ਖਰੀਦ ਲਈ। ਰਾਹ ਦੇ ਵਿੱਚ ਬੱਚਾ ਮਰ ਗਿਆ, ਪਰ ਉੱਥੇ ਝੋਟਾ ਸੂਰਵੀਰ ਵੀ ਉਹਨਾਂ ਕੋਲੇ ਹੁੰਦਾ ਜੀ, ਤੇ ਉਦੋਂ ਫਿਰ ਉਹ ਝੋਟੇ ਤੋਂ ਕ੍ਰਾਸ ਕਰਾ ਲੈਂਦੀ ਡਾਇਰੈਕਟ ਹੀ। ਤਾਂ ਜਦੋਂ ਕਨਸੀਵ ਕਰਾਈ 2 ਕੁ ਮਹੀਨਿਆਂ ਨੂੰ, ਚੱਲ ਚਾਹੇ ਜਿਹੀਆਂ ਲੱਤਾਂ ਲੁੱਤਾਂ ਮਾਰ ਕੇ ਦੁੱਧ ਦਿੰਦੀ ਸੀ, ਬੱਚਾ ਮਰੇ ਤੋਂ ਉਹ ਜਿਹਾ ਹੌਸਲਾ ਹੋ ਗਿਆ ਵੀ ਯਾਰ ਗੱਭਣ ਹੈ ਮੂਹਰੇ ਮੇਲਿਆਂ ਤੋਂ। ਫਿਰ ਉਸੇ ਮੱਝ ਨੇ ਪਹਿਲੀ ਵਾਰ 'ਚ ਹੀ ਮਤਲਬ ਵੱਡੇ ਵੱਡੇ ਬਰੀਡਰ ਹਰਾਤੇ। ਫਿਰ ਉੱਥੋਂ ਲੱਗਿਆ ਵੀ ਨਹੀਂ ਯਾਰ, ਵੀ ਇਹ ਬਸ ਹਰਨ ਵਾਲਾ ਬੰਦਾ ਉਹੀ ਕਹਿ ਜਾਂਦਾ ਵੀ ਫਰਮਾਇਸ਼ਾਂ ਯਾਰ, ਵੀ ਆਪਾਂ ਨੂੰ ਤਾਂ ਕੋਈ ਜਾਣਦਾ ਨਹੀਂ ਹੈ। ਤਾਂ ਮਤਲਬ ਜਿਹੜਿਆਂ ਦੀ ਮੱਝ ਹਾਰੇ, ਉਹ ਬੰਦੇ ਮੇਰੇ ਕੋਲੇ ਖੜ ਕੇ ਕਹਦਿਆ ਕਰਨ, ਨਾ ਯਾਰ ਸਰੇਆਮ ਫਰਮਾਇਸ਼ਾਂ ਲੱਗੀਆਂ, ਐ ਕਿਵੇਂ ਮੱਝ ਜਿੱਤ ਜੂ? ਜਦੋਂ ਮੈਂ ਕਹਿੰਦਾ ਬਈ ਇਹ ਤਾਂ ਮੱਝ ਮੇਰੀ ਹੈ ਯਾਰ, ਅਗਲਾ ਭੈ ਮਾਨ ਜਿਹਾ ਹੋ ਜਾਂਦਾ ਵੀ ਯਾਰ ਅਸੀਂ ਤਾਂ ਇਹਨੂੰ ਜਾਣਦੇ ਨਹੀਂ। ਠੀਕ ਹੈ, ਉੱਥੋਂ ਮਤਲਬ ਫਿਰ ਅਹਿਸਾਸ ਜਿਹਾ ਹੋਇਆ ਵੀ ਨਹੀਂ, ਵੀ ਇੰਨਾ ਫਰਕ ਨਹੀਂ ਪੈਂਦਾ ਹੁੰਦਾ ਜੇ ਕੋਈ ਜਿੱਤਣ ਵਾਲੀ ਚੀਜ਼ ਹੈ। ਵੱਧ ਤੋਂ ਵੱਧ ਕੋਈ ਫਰਮਾਇਸ਼ ਮੰਨੋ, ਨਾਮੀ ਮੰਨੋ, ਕੁਛ ਵੀ ਮਰਜ਼ੀ ਮੰਨੋ, ਜੇ ਦੂਜੇ ਵਾਲੀ ਚੀਜ਼ ਹੈ, ਠੀਕ ਹੈ, ਉਹ ਪਹਿਲੇ ਤੇ ਲੱਗ ਜੂ, ਪਰ ਪੰਜਵੇਂ ਵਾਲੀ ਪਹਿਲੇ ਤੇ ਨਹੀਂ ਲੱਗਦੀ। ਬਸ ਗੱਲ ਖਤਮ ਐਂਡ ਵਾਲੀ। ਫਿਰ ਉਹ ਚੀਜ਼ਾਂ ਸਮਝਣ ਨੂੰ ਆਈਆਂ ਉਦੋਂ।
ਜੀ।